ਭਿਆਨਕ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਮਾਸੂਮ ਜਿਹੇ ਬੱਚੇ ਦੀ ਦਰਦਨਾਕ ਮੌਤ ਹੋਈ ਹੈ। ਦੱਸਦੀ ਹੈ ਕਿ ਸਕੂਲ ਵੈਨ ਦੇ ਹੇਠਾਂ ਆਉਣ ਦੇ ਨਾਲ ਤਿੰਨ ਸਾਲ ਦੇ ਬੱਚੇ ਦੀ ਮੌਤ ਹੋ ਗਈ ਹੈ। ਮਾਂ ਦੀਆਂ ਅੱਖਾਂ ਸਾਹਮਣੇ ਮਾਸੂਮ ਜਿਹੇ ਬੱਚੇ ਨੇ ਦਮ ਤੋੜਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮਾਂ ਜਿਹੜੀ ਆ ਆਪਣੀ ਬੱਚੀ ਨੂੰ ਸਕੂਲ ਛੱਡਣ ਜਾ ਰਹੀ ਸੀ ਤਾਂ ਉਸਦਾ ਬੱਚਾ ਵੀ ਨਾਲ ਆਪਣੀ ਭੈਣ ਨੂੰ ਸਕੂਲ ਛੱਡਣ ਜਾਂਦਾ ਹੈ। ਜਦੋਂ ਵੈਨ ਤੇ ਅ, ਭੈਣ ਨੂੰ ਚੜਾਇਆ ਜਾਂਦਾ ਹੈ ਤੇ ਮਾਸੂਮ ਜਿਹਾ ਬੱਚਾ ਸਕੂਲ ਵੈਨ ਦੇ ਅੱਗੇ ਖੇਡ ਰਿਹਾ ਸੀ ਤਾਂ ਵੈਨ ਜਿਹੜੀ ਹੈ ਇਸ ਬੱਚੇ ਦੇ ਉੱਤੇ ਚੜਾ ਦਿੱਤੀ ਜਾਂਦੀ ਹੈ, ਜਿਸ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਡਰਾਈਵਰ ਦੀ ਲਾਪਰਵਾਹੀ ਦੇ ਨਾਲ ਇਹ ਹਾਦਸਾ ਵਾਪਰਿਆ, ਜਿਸ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਗੰਭੀਰ ਇਲਜ਼ਾਮ ਜਿਹੜੇ ਆ ਪਰਿਵਾਰ ਦੇ ਵੱਲੋਂ ਸਕੂਲ ਵੈਨ ਦੇ ਡਰਾਈਵਰ ਤੇ ਲਗਾਏ ਗਏ ਕਿ ਉਸਨੇ ਨਹੀਂ ਦੇਖਿਆ ਕਿ ਬੱਚਾ ਸਕੂਲ ਵੈਨ ਦੇ ਅੱਗੇ ਖੇਡ ਰਿਹਾ ਹੈ, ਸਿੱਧਾ ਉਸਦੇ ਉੱਤੇ ਸਕੂਲ ਵੈਨ ਚੜਾ ਦਿੱਤੀ ਜਾਂਦੀ ਹੈ, ਜਿਸ ਦੇ ਨਾਲ ਮੌਕੇ ਤੇ ਹੀ ਤਿੰਨ ਸਾਲ ਦੇ ਇਸ ਮਾਸੂਮ ਜਿਹੇ ਬੱਚੇ ਦੀ ਮੌਤ ਹੋਈ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਵੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਕਿਹਾ ਕਿ ਜੋ ਵੀ ਜਾਂਚ ਦੇ ਵਿੱਚ ਸਾਹਮਣੇ ਆਵੇਗਾ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਅਗਰ ਅ, ਡਰਾਈਵਰ ਦੀ ਲਾਪਰਵਾਹੀ ਹੋਈ ਤਾਂ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਸੋ ਇਸ ਵਕਤ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ, ਕਿਉਂਕਿ ਮਾਸੂਮ ਜਿਹੇ ਬੱਚੇ ਦੀ ਅੱਖਾਂ ਦੇ ਸਾਹਮਣੇ ਹੀ, ਮਾਂ ਦੀ ਅੱਖਾਂ ਦੇ ਸਾਹਮਣੇ ਹੀ ਪਲਾਂ ਦੇ ਵਿੱਚ ਜਾਨ ਨਿਕਲ ਗਈ, ਦਰਦਨਾਕ ਮੌਤ ਹੋ ਜਾਂਦੀ ਹੈ ਇਸ ਬੱਚੇ ਦੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਖੰਡੇਵਾਦ ਤੋਂ, ਜਿੱਥੇ ਇਸ ਬੱਚੇ ਦੀ ਮਾਂ ਆਪਣੀ ਦੂਜੀ ਬੇਟੀ ਨੂੰ ਸਕੂਲ ਵੈਨ ਤੇ ਚੜਾਉਣ ਆਈ ਸੀ ਤਾਂ ਤਿੰਨ ਸਾਲ ਦਾ ਬੱਚਾ ਨਾਲ ਗਿਆ ਤੇ ਬੱਸ ਦੇ ਅੱਗੇ ਬੱਚਾ ਖੇਡ ਰਿਹਾ ਸੀ, ਜਿਸ ਦੇ ਕਾਰਨ ਡਰਾਈਵਰ ਨੂੰ ਨਹੀਂ ਦਿਖਦਾ ਤੇ ਸਕੂਲ ਵੈਨ ਬੱਚੇ ਦੇ ਉੱਪਰ ਚੜ ਜਾਂਦੀ ਹੈ, ਜਿਸ ਦੇ ਨਾਲ ਦਰਦਨਾਕ ਮੌਤ ਹੋਈ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਤੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕਰਦੇ ਹਾਂ। ਕੀ ਕੁਝ ਕਿਹਾ ਗਿਆ ਉਹ ਵੀ ਸੁਣ ਲੈਂਦੇ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਖੰਡੇਵਾਲ ਜੀ।
ਕੀ ਹੋਇਆ ਅੱਜ ਹਾਦਸਾ ਕੀ ਹੋਇਆ ਤੁਹਾਡਾ?
ਮੇਰੀ ਭਰਜਾਈ ਮੇਰੀ ਭਾ ਭਤੀਜੀ ਨੂੰ ਚੜ੍ਹਾ ਰਹੀ ਸੀ ਜੀ ਅਤੇ ਭਤੀਜਾ ਨਾਲ ਚਲਿਆ ਗਿਆ ਅਤੇ ਮੈਂ ਗੇਟ 'ਚ ਖੜ੍ਹੀ ਸੀ ਮੁੰਡੇ ਦੇ ਨਾਲ ਅਤੇ ਭਤੀਜੀ ਨੂੰ ਚੜ੍ਹਾ ਕੇ ਵਾਪਸ ਆਉਣ ਲੱਗੀ, ਵੈਨ ਅੱਗੇ ਬੱਚਾ ਖੇਡ ਰਿਹਾ ਸੀ ਉੱਧਰ ਅਤੇ ਬੱਚੇ ਵੈਨ ਵਾਲੇ ਨੇ ਵੈਨ ਚਲਾ ਤੀ।
ਹੂੰ ਹੂੰ
ਰੌਲਾ ਵੀ ਪਾਇਆ ਵੀ ਰੋਕ ਲਓ, ਰੋਕ ਲਓ, ਰੋਕੀ ਨਹੀਂ ਗਈ ਅਤੇ ਇਹਦੇ ਕਾਰਨ ਆ ਕੇ ਉਹਦੀ ਡੈਥ ਹੋ ਗਈ।
ਕਿੰਨੇ ਕੁ ਸਾਲ ਦਾ ਬੱਚਾ ਸੀ ਉਹ?
ਤਿੰਨ ਸਾਲ ਦਾ ਜੀ।
ਤਿੰਨ ਸਾਲ। ਬੱਚਾ ਪੜ੍ਹਦਾ ਸੀ ਜਾਂ ਮਤਲਬ ਊਂ ਖੇਡ ਰਿਹਾ ਸੀ?
ਨਹੀਂ, ਤਿੰਨ ਹੀ ਸਾਲ ਦਾ ਸੀ, ਖੇਡ ਰਿਹਾ ਸੀ ਜੀ।
ਖੇਡ ਰਿਹਾ ਸੀ।
ਹਾਂਜੀ, ਭਤੀਜੀ ਪੜ੍ਹਦੀ ਸੀ।
ਕਿਹੜੀ ਸਕੂਲ ਦੀ ਵੈਨ ਸੀ?
ਆ ਜੀ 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 ਐਸ, ਹਾਂਜੀ।
ਜੀ ਜੀ ਐਸ। ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ ਜਿਹੜਾ ਡਰਾਈਵਰ ਦੇ ਉੱਤੇ ਕਾਰਵਾਈ?
ਕਾਰਵਾਈ ਕਰੀ ਜਾਵੇ ਜੀ, ਕਾਨੂੰਨੀ ਕਰਾ ਕਾਰਵਾਈ ਕਰੀ ਜਾਵੇ, ਇਨਸਾਫ ਮਿਲੇ ਮੇਰੇ ਭਤੀਜੇ ਨੂੰ। ਕੋਈ ਉਹ ਮਾਸੂਮ ਹੈ ਜਾਂ।
ਕੀ ਨਾਮ ਹੈ ਵੀਰੇ ਤੇਰਾ?
ਮੇਰਾ ਨਾਮ ਬਿੱਲੂ ਹੈ ਜੀ।
ਬਿੱਲੂ, ਕੀ ਹਾਦਸਾ ਹੋਇਆ ਪਿੰਡ ਖੰਡੇਵਾਲ?
ਆਪਣੇ ਖਣੇਬਾਦ ਜੀ ਸਕੂਲ ਦੀ ਵੈਨ ਤੀ ਜੀ, ਵੈਨ ਦੇ ਹੇਠਾਂ ਨੀਚੇ ਆ ਕੇ ਬੱਚਾ ਜੀ ਛੋਟਾ, ਅਤੇ ਸਵੇਰੇ ਸਵੇਰੇ ਅਤੇ ਜੀ ਜੀ ਐਸ ਐਸ ਸਕੂਲ ਦੀ ਵੈਨ ਤੀ ਜੀ ਉਹ।
ਹੂੰ ਹੂੰ
ਅਤੇ ਉਦੋਂ ਬਾਅਦ ਦੇ ਵਿੱਚ ਬਸ ਬੱਚੇ ਦੀ ਡੈਥ ਹੋ ਗਈ ਜੀ।
ਕੀ ਕਹਿਣਾ ਚਾਹੋਗੇ ਵੀ ਜਿਹੜੇ ਸਕੂਲ ਦੇ ਵੈਨ ਦੇ ਵਿੱਚ ਇਹ ਹਾਦਸਾ ਵਾਪਰਿਆ, ਕਿ ਉਹਦੇ ਵਿੱਚ ਕੰਡਕਟਰ ਜਾਂ ਕੋਈ ਹੋਰ ਹੈਗੇ ਸੀਗੇ ਜਿਹਦੇ ਕਰਕੇ?
ਕੰਡਕਟਰ ਕੋਈ ਰੱਖਦੇ ਨਹੀਂ ਹੈਗੇ ਜੀ, ਇਕੱਲਾ ਡਰਾਈਵਰ ਦੀ ਜੀ।
ਹੂੰ
ਇਹਨਾਂ ਨੂੰ ਰੱਖਣਾ ਚਾਹੀਦਾ। ਕੋਈ ਤੇਜ਼ ਵੀ ਵਾਹਵਾ ਆਉਂਦੀਆਂ ਨੇ ਜੀ ਬੱਸ, ਵੈਨਾਂ ਬਹੁਤ ਤੇਜ਼ ਆਉਂਦੀਆਂ ਨੇ ਜੀ, ਨਾ ਦੇਖਣੇ ਅਣਗਹਿਲੀ ਹੈ ਜੀ ਇਹ।
ਹੂੰ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਬਸ ਜਿਹੜੀ ਪਰਿਵਾਰ ਵੱਲੋਂ ਹੋਣੀ ਚਾਹੀਦੀ ਜੀ।
ਡਾਕਟਰ ਰਾਜਨ ਜਿੰਦਲ।
ਡਾਕਟਰ ਸਾਹਿਬ, ਅੱਜ ਕੀ ਮਾਮਲਾ ਸਾਹਮਣੇ ਆਇਆ ਹੈ?
ਅ, ਅੱਜ ਆਪਣੇ ਕੋਲੇ ਇੱਕ ਤਿੰਨ ਸਾਲ ਦੇ ਬੱਚੇ ਦੀ ਐਕਸੀਡੈਂਟ ਹੋਣ ਕਰਕੇ ਮ੍ਰਿਤੂ ਹੋ ਗਈ। ਜਸਕਿਰਤ ਨਾਮ ਦਾ ਬੱਚਾ ਸੀ ਤਿੰਨ ਸਾਲ ਦਾ, ਜਿਹਦੇ ਸਿਰ ਤੇ ਸੱਟ ਲੱਗਣ ਕਰਕੇ ਬੱਚਾ ਮ੍ਰਿਤਕ ਹਾਲਤ ਵਿੱਚ ਹਸਪਤਾਲ ਆਇਆ ਆਪਣੇ ਕੋਲੇ, ਤੇ ਹੁਣ ਆਪਾਂ ਬੱਚੇ ਨੂੰ ਥਾਣੇ ਰੁਕਾ ਭੇਜਤਾ ਤੇ ਮੂਨਕ ਜਾਰੀ ਹੈ ਬੱਚੇ ਦੀ ਲਾਸ਼ ਪੋਸਟਮਾਰਟਮ ਲਈ।
ਹਾਦਸਾ ਕਿਸ ਸਰ, ਹਾਦਸਾ ਕਿਸ ਤਰ੍ਹਾਂ ਹੋਇਆ, ਦੱਸਿਆ ਹੋਵੇ ਜਾਣਕਾਰੀ।
ਇਹ ਸਕੂਲ ਵੈਨ ਦੇ ਵਿੱਚ ਵੱਜਣ ਕਰਕੇ ਦੱਸਿਆ ਜਾ ਰਿਹਾ ਬੱਚੇ ਦੀ ਹਾਲਤ।
ਹਾਂਜੀ, ਸਾਨੂੰ ਅੱਜ ਹਸਪਤਾਲ, ਸਰਕਾਰੀ ਹਸਪਤਾਲ 'ਚੋਂ ਮੈਸੇਜ ਆਇਆ ਸੀਗਾ ਕਿ ਤਿੰਨ ਸਾਲ ਦਾ ਬੱਚਾ ਜਿਹੜਾ ਬਰੋਡ ਡੈਡ ਇੱਥੇ ਉਹਦੀ ਡੈੱਡ ਬੋਡੀ ਆਈ ਹੈ, ਅਤੇ ਉਹਦੇ ਸੰਬੰਧ 'ਚ ਪੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਸਵੇਰੇ ਅੱਠ ਵਜੇ ਅੱਜ ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਸਕੂਲ ਹੈ ਝਲੂਰ, ਉੱਥੋਂ ਸਕੂਲ ਦੇ ਬੱਚਿਆਂ ਸਕੂਲ ਦੇ ਬੱਚਿਆਂ ਨੂੰ ਲੈਣ ਲਈ ਪਿੰਡਾਂ 'ਚ ਬੱਸਾਂ ਆਉਂਦੀਆਂ ਨੇ। ਪਿੰਡ ਖੰਡੇਬਾਦ ਬੱਸ ਆਈ ਸੀ ਬੱਚਿਆਂ ਨੂੰ ਲੈਣ ਲਈ, ਤਾਂ ਧਰਮਿੰਦਰ ਗਿੱਲ ਦੇ ਇੱਕ ਬੇਟੀ ਹੈ, ਉਹ ਉਹਨਾਂ ਨੇ ਚੜ੍ਹਾ ਤੀ ਉਹਦੀ ਮਾਤਾ ਧਰਮਿੰਦਰ ਦੀ ਪਤਨੀ ਗੁਰਮੀਤ ਕੌਰ ਨੇ, ਅਤੇ ਉੱਥੇ ਉਹਦਾ ਬੇਟਾ ਗਲੀ 'ਚ ਖੇਡ ਰਿਹਾ ਸੀਗਾ, ਤਿੰਨ ਸਾਲ ਦਾ ਬੱਚਾ, ਅਤੇ ਬੱਸ ਡਰਾਈਵਰ ਭੋਲਾ ਸਿੰਘ ਅੜਕਵਾਲ ਦਾ, ਉਹਨੇ ਧਿਆਨ ਨਹੀਂ ਦਿੱਤਾ, ਅਣਗਹਿਲੀ ਨਾਲ ਗੱਡੀ ਚਲਾ ਲਈ ਅਤੇ ਉਹ ਬੱਚੇ ਦੇ ਉੱਪਰ ਬੱਸ ਚੜ੍ਹ ਗਈ, ਜਿਹਦੇ ਨਾਲ ਉਹਦੀ ਮੌਕੇ 'ਤੇ ਮੌਤ ਹੋ ਗਈ ਹੈ।
ਸਰ, ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ? ਬੱਚੇ ਦੀ ਡੈੱਡ ਬੋਡੀ ਕਿੱਥੇ ਹੈ ਤੇ ਕੀ ਧਾਰਾ ਲੱਗਦੀਆਂ?
ਹਾਂਜੀ, ਡੈੱਡ ਬੋਡੀ ਅਸੀਂ ਕੇਸ ਦਰਜ ਕਰ ਲਿਆ ਅਤੇ ਡਰਾਈਵਰ ਦੇ ਖਿਲਾਫ ਡੈੱਡ ਬੋਡੀ ਮੂਨਕ ਪਹੁੰਚਾ ਦਿੱਤੀ ਹੈ ਅਤੇ ਉੱਥੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ।
ਧਾਰਾ ਕਿਹੜੀ ਹੈ?
ਇਹ ਧਾਰਾ ਦੋ ਸੌ ਉਨਾਸੀ, ਤਿੰਨ ਸੌ ਚਾਰ ਏ ਆਈ ਪੀ ਸੀ ਤਹਿਤ ਕੇਸ ਦਰਜ ਕੀਤਾ ਅਤੇ ਦੋਸ਼ੀ ਨੂੰ ਅਰੈਸਟ ਕਰਕੇ ਕਾਰਵਾਈ ਕਰ ਰਹੇ ਹਾਂ।
ਸਰ, ਜਿਹੜੀਆਂ ਸਕੂਲ ਦੀਆਂ ਵੈਨਾਂ ਦੇ ਵਿੱਚ ਕਮੀਆਂ ਪੇਸ਼ੀਆਂ ਹੁੰਦੀਆਂ ਹੈਗੀਆਂ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਹਦਾਇਤ ਹੈ ਜੀ?
ਸਕੂਲਾਂ ਵਾਸਤੇ ਸਪੈਸ਼ਲ ਗਾਈਡਲਾਈਨਸ, ਇੰਸਟਰਕਸ਼ਨ ਗੌਰਮੈਂਟ ਵੱਲੋਂ ਹੈਗੀਆਂ ਨੇਗੀਆਂ ਵੀ ਇਹਨਾਂ ਦੇ ਵਿੱਚ ਕੀ ਕੀ ਚੀਜ਼ਾਂ ਹੋਣੀਆਂ ਜ਼ਰੂਰੀ ਨੇ, ਅਤੇ ਉਹ ਵੀ ਅਸੀਂ ਵੈਰੀਫਾਈ ਕਰਾਂਗੇ ਵੀ ਇਹ ਬ ਜਿਹੜੀ ਸਕੂਲ ਵੈਨ ਸੀਗੀ, ਇਹਦੇ ਇਹ 'ਚ ਇੰਸਟਰਕਸ਼ਨ ਨੂੰ ਫੋਲੋ ਕੀਤਾ ਜਾ ਰਿਹਾ ਸੀ ਜਾਂ ਨਹੀਂ, ਅਤੇ ਉਹਦੇ ਮੁਤਾਬਕ ਜੇ ਕੋਈ ਕਮੀ ਪਾਈ ਗਈ ਤਾਂ ਸਕੂਲ ਪ੍ਰਬੰਧਕਾਂ ਦੇ ਖਿਲਾਫ ਵੀ ਜਾਂ ਜਿਹੜਾ ਵੀ ਜਾਂ ਡਰਾਈਵਰ ਦੇ ਖਿਲਾਫ ਵੀ ਜੋ ਵੀ ਐਕਸ਼ਨ ਲੈਣਾ ਹੋਊਗਾ, ਉਹ as per rules, as per act ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਹੈ ਜੀ ਤੁਹਾਡਾ?